ਉਹ ਰਣਦੀਪ ਯਾਰ, ਚਮਚਾ ਲਿਆ, ਇਹਦੇ ਨਾਲ ਨਹੀਂ ਪੱਟੀ ਜਾਂਦੀ।
ਤੂੰ ਲਿਆ।
ਉਹ ਮੈਂ ਕੁੱਤੀ ਵੀ ਪੱਟੀ ਜਾਂਦਾ, ਲਿਆ।
ਲਿਆਉਣਾ।
ਇਹ ਜਵਾਕ ਜਾ ਕੀ ਚਮਚੇ ਜਿਹੇ ਚੱਕੀ ਜਾਂਦਾ? ਖਰੂ ਹੈ ਸਿਆਣਾ ਇਹ, ਆਪਦੀ ਮਾਂ ਨਾਲ ਮਾੜਾ ਮੋਟਾ ਭਾਂਡੇ ਢੀਂਡੇ ਫੜਾਉਂਦਾ ਜਦੋਂ ਕੰਮ ਕਰਦੀ ਹੋਵੇ। ਇਹੋ ਜਿਹੇ ਜਵਾਕ ਦਾ ਕੀ ਦੁੱਖ ਆ ਭਲਾ ਦਾ। ਆ ਦੂਜਾ ਕਲਾਸਣਾ ਮੇਰੇ ਸਾਲੇ ਦਾ। ਚੱਲ ਕੋਈ ਨਾ, ਲੋਟਾ ਲੋਟਾ, ਛੁੱਟੀਆਂ 'ਚ ਮਾੜਾ ਮੋਟਾ ਹੱਥ ਵਟਾ ਦੂਗਾ, ਕੀ ਮਾੜਾਗਾ ਹੈ?
ਲਿਆ ਚਮਚਾ ਦੇ।
ਮੈਂ ਚਮਚਾ ਲਿਆ, ਮੈਂ ਕੁੱਤੀ ਪੱਟੂੰਗਾ।
ਮੰਗਾਇਆ ਤਾਂ ਮੈਂ ਸੀ।
ਲਿਆਦਾ ਤਾਂ ਮੈਂ ਸੀ।
ਆ ਸੱਟ ਯਾਦ ਆ ਜਿਹੜੀ ਉਹਦੇ ਵੱਜੀ ਸੀ? ਇਹ ਦੂਜੇ ਤੇ ਨਾ ਖਾ ਲਈ।
ਉੱਦੀ ਮਾਰ ਗਿਆ ਸੀ, ਅੱਜ ਨਾ ਹੱਥ ਲਾ ਦੀ।
ਆਈ ਇਹਦਾ।
ਆਇਆ ਫਿਰ। ਤੇਰੀ ਓਏ, ਤੇਰੀ ਓਏ, ਫੜ ਜਾ ਓਏ,
ਆਹ ਕਿਹੜਾ ਚੀਂ ਚਿੰਗਾੜਾ ਜਿਹਾ ਪਾਈ ਜਾਂਦਾ ਓਏ?
ਤੇਰੀ ਓਏ।
ਊਂ ਤਾਂ ਨਹੀਂ ਕਿਤੇ ਦੋਨੇ ਜਵਾਕ ਜੇ ਗੁੱਥਮ ਗੁੱਥੀ ਹੋਏ ਪਏ? ਮੇਰੇ ਪੁੱਤ ਦਿਆਂ ਨੇ, ਇਹਨਾਂ ਨੇ ਨਹੀਂ ਸਾਹ ਆਉਣ ਦੇਣਾ ਮੈਨੂੰ। ਓਏ ਐਂ ਭੱਜ ਕੇ ਫੇਰ ਲੜ ਪਏ ਹੋ।
ਉਂਗਲੀ ਛੱਡੋ ਮੇਰੀ।
ਜੂੜਾ ਛੱਡੋ ਮੇਰਾ, ਉਹ ਜੂੜਾ ਛੱਡੋ ਮੇਰਾ।
ਉਂਗਲੀ ਛੱਡ ਤੂੰ ਮੇਰੀ। ਤੇਰੀ।
ਤੇਰੀ ਓਏ, ਤੇਰੀ ਓਏ, ਫੜ ਜਾ ਓਏ, ਤੇਰੀ ਓਏ।
ਖੜ ਜਾਓ।
ਓਏ ਛੱਡੋ ਓਏ, ਛੱਡੋ ਓਏ, ਛੱਡੋ।
ਹੈ ਕੁੱਕੜਾਂ ਵਾਂਗੂ ਲੜਨ ਲੱਗੇ ਪਏ ਹੋ ਨਾ। ਤੁਹਾਡਾ ਪਿਓ ਪਹਿਲਾਂ ਘੱਟ ਸੀ ਮੈਨੂੰ? ਕਿਧਰੇ ਮਾੜੇ ਟਾਈਮ ਤੁਹਾਨੂੰ ਛੁੱਟੀਆਂ ਪਾਤੀਆਂ ਨਾ। ਕੀ ਹੋਇਆ ਸੀ ਵੇ? ਕਿਉਂ ਲੜਦਾ ਹੈ? ਤੇ ਤੂੰ ਵੱਡਾ ਹੋ, ਅਕਲ ਨਹੀਂ ਹੈਗੀ ਮਾੜੀ ਮੋਟੀ?
ਨਾ ਸਕੂਲ ਵਾਲਿਆਂ ਨੇ ਤੁਹਾਨੂੰ ਕੁਝ ਸਿਖਾਇਆ ਨਹੀਂ ਓਏ?
ਲੈ ਸਕੂਲ ਵਾਲੇ ਆ ਜਾ, ਤੁਹਾਡੇ ਮਾਪਿਆਂ ਨੇ ਨੀ ਕੁਛ ਸਿਖਾਇਆ ਤੇ ਤੁਸੀਂ ਆਦ ਸਕੂਲ ਵਾਲਿਆਂ ਨੇ ਨੀ ਕੁਛ ਸਿਖਾਇਆ। ਸਾਲਾ ਕੋਈ ਇਹ ਸਿਖਾਉਣ ਵਾਲਾ ਵੀ ਹੈਗਾ ਇੱਥੇ ਕਿ ਸਰਕਾਰਾਂ ਵਾਂਗੂ ਇੱਕ ਦੂਜੇ ਤੇ ਦੋਸ਼ ਹੀ ਲਾਉਣਾ?
ਅੱਛਾ, ਮਾਰੇ ਨਾ ਗਿੱਚ ਚ ਥਾਬੜਾ ਇੱਕ। ਐ ਬੋਲਦੇ ਹੁੰਦੇ ਨੇ ਆਪਦੇ ਬਾਪ ਨੂੰ?
ਉਹ ਲੈ, ਤੂੰ ਕਿਹੜਾ ਕਦੇ ਡੈਡੀ ਦੇ ਮੂਹਰੇ ਬੋਲਦੀ ਨਹੀਂ ਹੁੰਦੀ? ਤੇਰੇ ਨਹੀਂ ਕੋਈ ਮਾਰਨ ਵਾਲਾ ਜੰਮਿਆ।
ਵੇ ਮੈਂ ਮਾਰੇ ਨਾ ਇੱਕ ਥੱਪੜਾ ਮੂੰਹ ਤੇ, ਮੂੰਹ ਵਿੰਗਾ ਕਰ ਦੂੰਗੀ।
ਨਾ ਛਿੱਤਰ ਖਾਣਾ ਤੈਂ ਓਏ, ਹੈਂ?
ਇੱਕ ਤਾਂ ਮਾੜੇ ਬੰਦੇ ਦੀ ਵੀ ਹਿਮਾਇਤ ਨਹੀਂ ਕਰਾ ਸਕਦੇ, ਆਪਦੀ ਬੇਇੱਜ਼ਤੀ ਆ। ਤੇਰੇ ਹੱਕ 'ਚ ਹੀ ਖੜੇ ਸੀ ਪਾਪਾ।
ਉਹ ਕਾਹਨੂੰ, ਇਹ ਤਾਂ ਆਪ ਵਿਚਾਰਾ ਮੰਮੀ ਤੋਂ ਡਰਦਾ, ਇਹਦੇ ਕੀ ਸਹਾਰੇ ਆ।
ਨਾ ਵਿਚਾਰਾ ਕਿਹਨੂੰ ਕਿਹਾ ਓਏ?
ਇੱਕ ਤਾਂ ਨਾ ਡੈਡੀ, ਜਿੰਨਾ ਚਿਰ ਤੇਰਾ ਨਾਮ ਨਾ ਲਈਏ ਨਾ, ਤੈਨੂੰ ਵੀ ਸਵਾਦ ਨਹੀਂ ਆਉਣਾ। ਤੈਨੂੰ ਹੀ ਆਖਿਆ ਵਿਚਾਰਾ।
ਉਹ ਡੈਡੀ, ਜਿੰਨਾ ਟਾਈਮ ਅਸੀਂ ਘਰੇ ਆ ਨਾ, ਓਨਾ ਟਾਈਮ ਹੀ ਬਚਿਆ ਰਿਹਾ ਤੂੰ। ਜਦੋਂ ਅਸੀਂ ਸਕੂਲ ਜਾਣ ਲੱਗੇ ਨਾ, ਤੇਰੀ ਛਿੱਤਰ ਪਰੇਡ ਹੋਇਆ ਕਰਨੀ ਆ।
ਨਾ ਕੌਣ ਕੁੱਟੂ ਓਏ?
ਮੰਮੀ।
ਇਹਨੂੰ ਤਾਂ ਮੈਂ ਕੁੱਟ ਕੇ ਨਾ ਰੱਜਾਂ। ਇਹਦੀ ਕੀ ਹਿੰਮਤ ਆ ਮੇਰੇ ਹੱਥ ਲਾ ਜੇ ਨਾਲੇ।
ਬਹਿ ਜਾ, ਬਹਿ ਜਾ, ਬਹਿ ਜਾ, ਧਰਤੀ ਤੇ ਹੀ ਰਹਿ, ਅਸਮਾਨ 'ਚ ਨਾ ਉੱਡ। ਲਾਈ ਹੱਥ, ਤੈਨੂੰ ਦਿਖਾਵਾਂ ਪੰਜੀ ਦਾ ਪਾਉਣ ਮੈਂ।
ਮਾਰ ਕੇ ਲਫੇੜਾ ਕੰਧੋਲੀ ਦਾ ਨਾਲ ਲਾ ਦੂੰ।
ਆ ਜਾ, ਆ ਜਾ।
ਚੱਪਲ ਜੀ ਨੂੰ।
ਨਹੀਂ ਨਹੀਂ, ਆ ਜਾ, ਆ ਲੈਣ ਖਿੱਚਦੀ, ਟੱਪ ਕੇ ਦਿਖਾ।
ਇਹਨੂੰ ਕਹਿੰਦੇ ਆ ਉੜਦਾ ਤੀਰ ਲੈਣਾ। ਚੰਗੇ ਭਲੇ ਆਪਾਂ ਦੋਨੇ ਲੜੀ ਜਾਂਦੇ ਸੀਗੇ, ਆ ਗਏ ਸਮਝੌਤਾ ਕਰਾਉਣ।
ਲੰਡੂ ਤੋਂ ਲੰਡੂ ਬੰਦਾ ਵੀ ਟਰੰਪ ਦੀ ਫੀਲਿੰਗ ਲੈ ਕੇ ਸਮਝੌਤਾ ਕਰਾਉਣ ਲੱਗ ਜਾਂਦਾ।
ਲਕੀਰ ਟੱਪ।
ਟੱਪ।
ਨਾ ਟੱਪ ਜੂ, ਟੱਪਣ ਨੂੰ ਕਿੱਡੀ ਗੱਲ ਆ?
ਟੱਪ ਤਾਂ ਸਹੀ, ਚੰਗੀ ਤਰ੍ਹਾਂ ਜਾਣਦੀ ਆ ਮੈਂ ਤੈਨੂੰ, ਹਵਾ 'ਚ ਗੰਢਾ ਘੱਟ ਦਿਆ ਕਰ, ਟੱਪ ਨਹੀਂ ਸਕਦਾ ਤੂੰ।
ਓਏ ਲਖੀਰ ਕੋਈ ਵੱਡੀ ਗੱਲ ਨਹੀਂ ਮੇਰੇ ਵਾਸਤੇ।
ਉਹ ਯਾਰ ਇੰਨਾ ਚਿਰ ਹੋ ਗਿਆ, ਕਦੋਂ ਲੜਨਗੇ ਇਹ? ਜਿਹੜੇ ਹਿਸਾਬ ਨਾਲ ਆਪਾਂ ਇਹਨਾਂ ਨੂੰ ਪੰਪ ਦਿੱਤੇ ਨੇ, ਉਹਨੇ ਤੇ ਕੋਈ ਸਿਰ ਪਾੜ ਦੇ।
ਹੋਰ ਯਾਰ, ਇਹਨਾਂ ਤੋਂ ਹਲੇ ਲਖੀਰ ਹੀ ਨਹੀਂ ਟੱਪੀ ਗਈ।
ਆ ਜਾ।
ਓਏ ਕੀ ਕਹਿਣਾ ਓਏ?
ਕੁਛ ਨਹੀਂ ਡੈਡੀ, ਤੇਰੇ ਸਮਝ ਤੋਂ ਬਾਹਰ ਦੀਆਂ ਗੱਲਾਂ ਨੇ, ਤੂੰ ਆਪਦਾ ਮਿਸ਼ਨ ਪੂਰਾ ਕਰ।
ਨਾ ਮਿਸ਼ਨ ਕਿਹੜਾ?
ਜਿਹੜੀ ਮੰਮੀ ਨੇ ਲਕੀਰ ਖਿੱਚੀ ਹੈ, ਟੱਪ।
ਓਏ ਡੈਡੀ ਤਾਂ ਟੱਪ ਜੂ, ਡੈਡੀ ਤਾਂ ਦਲੇਰ ਬੰਦਾ।
ਟੱਪ ਕੇ ਦਿਖਾਵੇ, ਵਗੈਰਾ ਦਿਖਾਵੇ।
ਉਹ ਟੱਪ ਜੂ। ਲੈ ਫਿਰ ਹੁਣ ਟੱਪੂ ਡੈਡੀ ਲਖੀਰ। ਡੈਡੀ, ਮੇਰੀ ਇੱਜ਼ਤ ਦਾ ਸਵਾਲ ਆ, ਟੱਪ ਲਖੀਰ।
ਟੱਪ ਯਾਰ ਨਾ।
ਮੇਰੀ ਗੱਲ ਸੁਣ ਲੈ, ਟੱਪੇ ਨਾ ਟੱਪੇ ਨਾ ਕਰੀ ਜਾਂਦਾ। ਤੈਨੂੰ ਐ ਨੀ ਲੱਗਦਾ ਆਪਾਂ ਵੀ ਲੜੀ ਜਾਂਦੇ ਹੈਗੇ? ਐਂ ਕਰ, ਡਰ ਜਾਣਗੇ, ਕਹਿ ਦੇ ਮੈਡਮ ਨੂੰ ਫੋਨ ਲਾਉਣਾ। ਲਾ ਲਾਈ ਲਾਈ ਮੈਡਮ ਨੂੰ ਫੋਨ ਲਾ ਇਹਨਾਂ
ਇੱਕ ਮਿੰਟ, ਕਰਦਾ
ਓਏ ਡੈਡੀ ਉਹ ਸਾਲਿਆ
ਨੂੰ, ਲਾ ਇਹਨਾਂ ਦੇ ਨੂੰ,
ਮੈਡਮ ਨੂੰ ਫੋਨ ਇਹਨਾਂ ਦੀ ਨੂੰ।
ਮੈਡਮ ਨੂੰ ਫੋਨ ਲਾਈ ਜਾਂਦੇ ਆ।
ਲਾ ਲਾ।
ਡੈਡੀ ਨਾ, ਡੈਡੀ ਨਾ,
ਡੈਡੀ ਨਾ, ਡੈਡੀ ਨਾ,
ਹਾਂ,
ਨਾ ਨਾ ਨਾ,
ਡੈਡੀ ਨਾ,
ਹੁਣ ਹੁਣ
ਡੈਡੀ ਨਾ, ਡੈਡੀ ਨਾ, ਹੁਣ ਨਹੀਂ ਕਰਦੇ।
ਹੁਣ ਨਹੀਂ ਕਰਦੇ।
ਨਾ
ਡੈਡੀ ਨਾ,
ਡੈਡੀ ਨਾ, ਨਾ ਡੈਡੀ
ਹੁਣ ਕਰੋਗੇ ਚੌੜਾ ਹੈ?
ਨਾ ਜੀ, ਨਾ ਜੀ, ਨਾ ਡੈਡੀ,
ਕਰਦੇ ਨਾ ਜੀ, ਨਾ
ਲੜਾਈ ਕਰੋਗੇ
ਨਾ।
ਨਾ ਜੀ ਨਾ,
ਨਾ ਨਾ,
ਹੈ?
ਨਹੀਂ ਨਹੀਂ, ਲਾ ਤੂੰ ਕੋਈ ਨਾ ਮੈਡਮ
ਨਹੀਂ ਡੈਡੀ, ਨਹੀਂ ਡੈਡੀ,
ਨਾ ਡੈਡੀ, ਨਹੀਂ ਨਾ ਡੈਡੀ,
ਲਾ ਫੋਨ ਲਾ।
ਨਾ
ਲਾਉਣਾ
ਲਾਉਣਾ, ਇੱਕ ਮਿੰਟ ਖੜ
ਡੈਡੀ, ਨਾ ਡੈਡੀ।
ਫੋਨ, ਨਾ ਡੈਡੀ, ਨਾ ਡੈਡੀ ਲਾਉਣਾ ਫੋਨ।
ਕਿਉਂ ਨਾ ਹੁਣ ਕੀ ਹੋ ਗਿਆ? ਆ ਗਈ ਗੱਲ ਟਿਕਾਣੇ?
ਨਹੀਂ,
ਲੜਾਈ 'ਚ ਕੀ ਰੱਖਿਆ, ਪੜ੍ਹ ਹੀ ਲੈਂਦੇ ਆ।
ਨਾ ਕਹਣਾ ਕਾਹਨੂੰ ਪੜਨਾ,
ਹਾਂ, ਹੁਣ ਪੜ੍ਹਾਈ ਕੰਮ ਆਊਗੀ। ਕਾਹਨੂੰ ਛਿੱਤਰਾਂ ਤੋਂ ਆਵਾਜ਼ ਆਉਣੇ ਹੋ? ਲਾਈ ਦੇ ਫੋਨ, ਮੈਂ ਤਾਂ ਕਹਿਣੀ ਆ
ਘਰ ਹੀ ਦਿੰਨੇ, ਘਰ ਹੀ
ਕਿਉਂ
ਲਾ ਲਾ।
ਦਮ
ਮੰਮੀ ਘਰ, ਉਹ ਕੋਈ ਮੰਮੀ ਘਰ ਦੀ ਗੱਲ ਘਰ 'ਚ ਰੱਖਿਆ ਕਰ, ਕਰ ਕਿਉਂ ਸੱਤ ਬਗਾਨਿਆਂ ਨੂੰ ਦੱਸਦੀ?
ਨਾ ਹੈ।
ਹੱਥ ਬਗਾਨੇ ਫੀਸਾਂ ਭਰਦੇ ਆ ਅਸੀਂ, ਫੀਸਾਂ ਹੈ।
ਤੁਹਾਡੇ ਵਾਸਤੇ ਹੋਣਗੇ ਸੱਤ ਬਗਾਨੇ ਉਹ। 70,000 ਰੁਪਇਆ ਫੀਸ ਭਰਦਾ ਕੱਲੇ ਕੱਲੇ ਦੀ। ਇੱਕ ਮਿੰਟ, ਮੈਡਮ ਤਾਂ ਭੱਜੇ ਆਉਣਗੇ। ਸਤਿ ਸ਼੍ਰੀ ਅਕਾਲ ਜੀ। ਆਪਣਾ ਗੁਰਦੀਪ ਤੇ ਰਣਦੀਪ ਦੇ ਪੇਰੈਂਟਸ ਬੋਲਦੇ ਸੀ ਜੀ। ਇਹ ਟਿਕਦੀ ਨਹੀਂ ਜੀ ਸਵੇਰ ਦੇ ਦੋਨੇ ਜਵਾਕ। ਬਥੇਰਾ ਸਮਝਾਇਆ ਵੀ ਨਾਲੇ ਮੈਡਮ ਕੁੱਟਣਗੇ, ਮੈਡਮ ਕੁੱਟਣਗੇ, ਫੇਰ ਵੀ ਨਹੀਂ ਟਿਕ ਰਹੇ।
ਇਹਨਾਂ ਦੀ ਕਰਾਂ ਗੱਲ, ਕਹਿ ਇਹਨਾਂ ਨਾਲ ਕਰੋ ਗੱਲ ਵੇ ਕਰੋ।
ਮੈਂ ਤੁਹਾਡੀ ਗੱਲ ਕਰਾਵਾਂ ਜੀ ਇਹਨਾਂ ਨਾਲ?
ਨਹੀਂ ਡੈਡੀ, ਨਹੀਂ ਡੈਡੀ।
ਅੱਛਾ, ਆਉਂਗੇ ਅੱਜ ਇੱਧਰ?
ਹਾਂ, ਹੁਣ ਲੈ ਲਈ ਸਵਾਦ ਤੇਰਾ।
ਓਏ ਓਏ, ਨਹੀਂ ਡੈਡੀ,
ਠੀਕ ਆ, ਹਾਂਜੀ।
ਕੰਨ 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 ਜਿਹੇ ਕੁੱਟੂਗੀ ਤੇਰੇ, ਦਸ ਤਾਂ ਕੰਨ ਜਿਹੇ ਪੁੱਟੂ।
ਪੜ੍ਹਨ ਬਿਠਾ ਦਿੰਦੇ ਹਾਂ ਕੋਈ ਇਹਨਾਂ ਨੂੰ, ਕੋਈ ਗੱਲ ਨਹੀਂ।
ਪੜ੍ਹਨ ਕਿੱਥੇ ਬੈਠਦੇ ਨੇ ਇਹ ਕਿ ਪੜ੍ਹਦੇ ਨਹੀਂ? ਤੁਸੀਂ ਘਰੇ ਹੀ ਆ ਜਾਓ।
ਫਿਰ ਗੱਲ ਕਰਾ ਦਿੰਦੇ ਮੈਡਮ ਨਾਲ।
ਹਾਂ ਕਰ।
ਨਹੀਂ, ਹਾਂ।
ਬੈਠੋਗੇ ਪੜ੍ਹਨ?
ਹਾਂ ਹਾਂ, ਆਈ ਜਾਵੇ ਮੈਡਮ ਨੂੰ ਕੇ ਘਰੇ।
ਬਹਿੰਦੇ ਨੇ ਜੀ ਪੜ੍ਹਨ ਤਾਂ, ਬਾਕੀ ਕੋਈ ਗੱਲ ਨਹੀਂ, ਤੁਸੀਂ ਗੇੜਾ ਮਾਰ ਲਿਓ। ਹਾਂ ਹਾਂ, 2-3 ਘੰਟੇ ਤੱਕ ਕਹਿੰਦੇ ਆਉਣੇ ਅਸੀਂ।
ਬਸ ਬਸ, ਮੈਡਮ ਨੂੰ ਬੁਲਾਈ ਲੈ ਇਹਨਾਂ ਦੀ।
ਅੱਛਾ, ਲੇਟ ਵੀ ਹੋ ਸਕਦੇ ਹੋ, ਕੋਈ ਗੱਲ ਨਹੀਂ, ਕਦੋਂ ਮਰਜ਼ੀ ਆ ਜਾਓ ਜੀ, ਸਾਰਾ ਦਿਨ ਪੜ੍ਹਨਗੇ ਅੱਜ ਇੱਥੇ ਇਹ।
ਹਾਂ,
ਠੀਕ ਆ, ਹਾਂਜੀ, ਹਾਂ, ਅੱਧੇ ਘੰਟੇ ਦਾ ਰਸਤਾ ਜੀ ਤੁਹਾਡੇ ਘਰ ਤੋਂ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੁਣ ਆ ਗਏ ਅਕਲ ਟਿਕਾਣੇ।
ਠੀਕ ਹੈ ਜੀ, ਮੋਸਟ welcome, most welcome.
ਕੀ ਕਹਿੰਦੀ ਮੈਡਮ ਇਹਨਾਂ ਦੀ ਆ ਜਾਊਗੀ ਨਾ?
ਬਸ ਐ ਨਹੀਂ ਪਤਾ ਘੰਟੇ ਚ ਆ ਜਾਏ, ਨਹੀਂ ਪਤਾ ਦੋ ਚ ਆ ਜਾਏ।
ਵਾਹ। ਹਾਂ, ਇਹਨਾਂ ਨੂੰ ਤਾਂ ਹੁਣ ਮੈਂ ਚੱਲ ਚੱਲ ਰਾਮ ਜਿਆਦਾ ਨੇ ਲਹੂ ਪੀ ਰੱਖਿਆ ਹੈਗਾ।
ਚਲੋ ਓਏ, ਚੱਕੋ ਕਿਤਾਬਾਂ, ਬੈਠੋ ਬਾਹਰ।
ਨਾ ਨਾ।
ਦੇਖ ਤਾਂ ਸਹੀ ਕਿਵੇਂ ਮੋਸਟ welcome ਦਾ, ਕਿਵੇਂ ਫੁਕਰੀ ਮਾਰ।
ਸ਼ੁਕਰ ਆ ਰੱਬ ਦਾ, ਅੱਜ ਸਾਹ ਆ ਜੂ ਆਪਾਂ।
ਨਹੀਂ ਤਾਂ ਪੜਨ ਦਾ ਨਾਮ ਹੀ ਨਹੀਂ ਲੈਂਦੇ ਗੇ। ਜ਼ਬਾਨ ਤਾਂ ਦੇਖ ਲੈ ਜਵਾਕਾਂ ਦੀ ਕਿੱਡੀ ਕਿੱਡੀ ਲੱਗੀ ਆ। ਨਾ ਮੈਡਮਾਂ ਕੁਝ ਸਿਖਾਉਂਦੀ ਨਹੀਂ ਹੈਗੀ ਇਹਨਾਂ ਨੂੰ ਵੀ ਮਾਂ ਬਾਪ ਨੂੰ ਐਂ ਬੋਲੀ ਦਿੰਦਾ, ਕਿਵੇਂ ਬੋਲਦੇ ਨੇ ਪੁੱਠੇ ਮੂੰਹ ਨਾਲ, ਦੇਖ ਲੈ।
ਮੇਰੇ ਤਾਂ ਜਮੀ ਬੇਇੱਜ਼ਤੀ ਕਰੀ ਜਾਂਦੇ ਆਪਣੇ ਮੂੰਹ ਤੇ।
ਕੋਈ ਨਾ, ਪਤਾ ਨਹੀਂ ਕਦੋਂ ਛੁੱਟੀਆਂ ਨਿਬੜਨਗੀਆਂ, ਤਾਂ ਹੀ ਤਾਂ ਜੂਨ ਦੇ ਛੁੱਟੀਆਂ 'ਚ ਮੈਡਮਾਂ ਛੁੱਟੀਆਂ ਕਰ ਦਿੰਦੇ ਨੇ। ਗਰਮੀ ਹੈਗੀ ਹੈ, ਗਰਮੀ ਨਾਲ ਤਾਂ ਪਿਆ ਰਹਿੰਦੀਆਂ ਨੇ, ਉੱਪਰ ਦੀ ਨਿਆਣੇ ਤਪਾਉਂਦੇ ਨੇਗੇ। ਆ ਘਰੇ ਸਾਡੇ ਵਰਗਿਆਂ ਵਾਸਤੇ ਛੱਡ ਦਿੰਦੇ ਨੇ ਜਵਾਕਾਂ ਨੂੰ ਖੁੱਲਾ।
ਬਾਕੀ ਤੂੰ ਨਾ ਇਹਨਾਂ ਸਾਹਮਣੇ ਮੈਨੂੰ ਨਾ ਬੋਲਿਆ ਕਰ, ਸਾਰਾ ਪਤਾ ਲੱਗਿਆ ਪਿਆ ਜਵਾਕਾਂ ਨੂੰ।
ਅੱਛਾ, ਤੇ ਤੂੰ ਜਵਾਕਾਂ ਸਾਹਮਣੇ ਜਿਹੜੀ ਹਰਕਤਾਂ ਕਰਦਾ ਉਹ?
ਚੱਲ ਮੈਂ ਵੀ ਨਹੀਂ ਕਰਦਾ ਹੂੰ, ਆਪਾਂ ਦੋਨੇ ਕੰਟਰੋਲ ਰੱਖੀਏ ਫਿਰ ਵੀ ਮਾੜਾ ਅਸਰ ਪੈਂਦਾ।
ਹਾਂ, ਹੁਣ ਆ ਗਈ ਅਕਲ? ਤੇ ਜਦੋਂ ਮੈਂ ਸਮਝਾਉਣੀ ਹੁੰਦੀ ਉਦੋਂ ਉਹ ਤਾਂ ਤੇਰੇ ਥੋਥੇ 'ਚ ਵੜਦੀ ਨਹੀਂ ਹੈਗੀ।
ਚੱਲ ਹੁਣ ਦੇਖ ਨਾ ਲੈਣ ਦੁਬਾਰੇ ਉਹ।
ਚੱਲ ਆ ਜਾ।
ਇਹ ਮੈਡਮ ਤੋਂ ਨਹੀਂ ਟਿੱਕੇ ਬੈਠੀ ਰਹਿ, ਨਾ ਆਪਾਂ ਨੂੰ ਟਿਕਣ ਦਿੰਦੀ ਆ, ਨਾ ਆਪ ਟਿਕਦੀ ਆ।
ਚੱਲ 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 ਚੱਲ, ਦਵੀ ਨਾ ਸ਼ਰਾ, ਚੱਲ ਚੱਲ।
ਗਰਮੀ ਬਹੁਤ ਹੋ ਚੱਲੀ।
ਬਹੁਤ ਜ਼ਿਆਦੇ ਆ, ਉਹਦੇ ਨੂੰ ਏਸੀ ਲਵਾ ਕੇ ਦਵਾਂ ਸਾਈਕਲ ਤੇ।
ਹਾਂ ਬੇਬੇ,
ਓਹੋ ਬੇ ਉਹ ਜਵਾਕ ਜੇ ਕਿੱਥੇ ਨੇ?
ਮਸਾਂ ਬਿਠਾਏ ਨੇ ਪੜਨ ਉਹ।
ਬੇ ਮੇਰੀ ਗੱਲ
ਸਵੇਰੇ ਲੜ ਪਏ ਪਹਿਲਾਂ ਕੁੱਤੀ ਪਿੱਛੇ।
ਕਿਉਂ?
ਉਹੀ ਬਸ ਤੈਨੂੰ ਪਤਾ ਤਾਂ ਹੈਗਾ।
ਵੇ ਮੈਂ ਤਾਂ ਮੇਰੀ ਗੱਲ ਸੁਣ ਲੈ, ਮੈਂ ਤਾਂ ਨਾ ਮਾੜੀ ਲੱਤ ਨੇ ਤਪਾ ਮਾਰੀ ਹਾੜੇ ਰੱਬ ਦੇ ਵਾਸਤੇ ਇਹਨੂੰ ਇਹਦੇ ਨਾਨਕੇ ਛੱਡਿਆ।
ਨਾ ਉਹ ਤਾਂ ਕਹਿੰਦੀ ਸੀ ਦਾਦੀ ਬਣਨਾ, ਦਾਦੀ ਬਣਨਾ।
ਵੇ ਫਿਰ ਹੁਣ ਇੰਨਾ ਥੋੜਾ ਤੰਗ ਹੁੰਦਾਗਾ, ਤੈਨੂੰ ਪਤਾ ਮਾਰ ਮਾਰ ਲੱਤਾਂ ਮੇਰਾ ਢਿੱਡ ਇਕੱਠਾ ਕਰਿਆ ਪਿਆਗਾ।
ਚੱਲ ਕੋਈ ਨਾ, 28।
ਧਰਨ ਪਾਤੀ ਮੇਰੇ ਧਰਨ। ਰਾਤ ਨੂੰ ਵੱਡਾ ਤਾਂ ਆਖੂਗਾ ਮੈਨੂੰ ਬਾਤ ਸੁਣਾ, ਛੋਟਾ ਆਖੂਗਾ ਮੈਨੂੰ ਬਾਤ ਸੁਣਾ, ਮੇਰੇ ਕੰਨੀ ਮੂੰਹ ਕਰ, ਉਹ ਕਹੂ ਮੇਰੇ ਕੰਨੀ ਮੂੰਹ ਕਰ। ਮੈਨੂੰ ਤਾਂ ਬਾਹਾਂ ਖਿੱਚ ਖਿੱਚ ਨਾ ਮੋਢੇ ਦੁਖਣ ਲਾਏ ਪਏ ਨੇ ਇਹਨਾਂ ਦੇ।
ਚੱਲ ਕੋਈ ਨਾ ਬੇਬੇ, ਢਿੱਡ ਹੌਲਾ ਹੋ ਜਾਂਦਾ ਤੇਰਾ।
ਕਾਹਦਾ ਢਿੱਡ?
ਹੈਂ?
ਵੇ ਢਿੱਡ ਤਾਂ ਭਾਰੀ ਕਰਤਾ ਸੰਗਾ ਇਹਨਾਂ ਨੇ।
ਯਾਰ ਐਂ ਤਾਂ ਆਪਾਂ ਆਈਂ ਬੈਠੇ ਰਹਾਂਗੇ, ਆਈ ਨਹੀਂ ਪਤਾ ਮੈਡਮ ਹੁਣ ਕਦੋਂ ਆਊਗੀ। ਇਹ ਤਾਂ ਸਾਲੀ ਕੁੱਤੇ ਝਾਕ ਵਾਲੀ ਗੱਲ ਹੋ ਗਈ, ਆਪਾਂ ਤਾਂ ਹੀ ਸ਼ਾਮ ਤੱਕ ਬੋਰ ਹੀ ਹੋਈ ਜਾਵਾਂਗੇ।
ਉਹ ਲੈ, ਇਹਦੀ ਵੀ ਸਕੀਮ ਹੈਗੀ ਆ ਮੇਰੇ ਲਵੇ, ਨੂੰ ਬੋਰ ਨਹੀਂ ਹੋਣ ਦਿੰਦਾ।
ਕੀ?
ਆ ਦੇਖ ਜਾਦੂ।
ਓਏ, ਮੰਮੀ ਨੂੰ ਪਤਾ ਤਾਂ ਨਹੀਂ ਲੱਗ ਗਿਆ?
ਉਹ ਨਹੀਂ ਨਹੀਂ, ਕਿਸੇ ਨੂੰ ਭਣਕ ਵੀ ਨਹੀਂ ਲੱਗਣ ਦਿੱਤੀ। ਐਂ ਕਰਦੇ ਆ, ਆਪਾਂ 5-5 ਮਿੰਟ ਫੋਨ ਦੇਖ ਲੈਂਦੇ ਆ। ਪਹਿਲਾਂ 5 ਮਿੰਟ ਮੈਂ ਦੇਖ ਲੈਂਦਾ, ਫਿਰ 5 ਮਿੰਟ ਤੂੰ ਦੇਖ ਲਈ।
ਲੈ ਓਏ, ਮੇਰੇ ਪੁੱਤਾਂ ਕੋਲੇ ਬੈਠਾ 4 ਮਿੰਟ, ਨਾਲੇ ਗੱਲਾਂ ਕਰਦਿਆਂ ਨਾਲੇ ਹਾਲ ਚਾਲ ਪੁੱਛ ਲਾ।
ਕੀ ਦੇਖੀ ਜਾਂਦੇ ਫੋਨ ਤੇ? ਉਹ ਦੇਖੀ ਦੇਖੀ, ਚਾਦਰਾ ਪੜਵਾਏਗਾ।
ਚਾਦਰਾ ਇਹਦਾ ਬਹੁਤ ਕੁਝ ਪਾਟਿਆ ਪਿਆ ਪੁੱਤ, ਹੁਣ ਤਾਂ ਹਾਲਾਤ ਖਰਾਬ ਨੇ, ਜੰਗ ਲੱਗ ਗਈ ਤੀ ਪਿੱਛੇ ਜੇ।
ਜਿਹੜੀ ਮਾੜੀ ਮੋਟੀ ਇੱਜ਼ਤ ਆ ਤੂੰ ਲਾ ਲੈ।
ਆ ਓਏ ਆਪਦੀ ਜਬਾਨ ਕਿਉਂ ਸ਼ੇਰਾ ਕਿਵੇਂ ਐ?
ਤੂੰ ਕੀ ਲੈਣਾ ਹੈ?
ਜਾ ਯਾਰ ਕਛੂਤੀ ਬੋਲਦਾ ਉਹ।
ਇੰਨਾ ਮਿੱਠਾ ਬੋਲਦੇ ਨੇ।
ਨਹੀਂ ਚੱਲ ਆਪਦੇ ਜਵਾਕ ਨੇ ਕਹਿ ਸਕਦੇ ਆ। ਇਵੇਂ ਫੋਨ ਜੇ ਜੀ ਬੜਿਆ ਪਿਆ, ਦੱਸਿਆ ਤੇਰੇ ਪਿਓ ਨੂੰ ਓਏ?
ਕੀ ਦੇਖਦੇ ਓਏ?
ਕਾਹਨੂੰ ਦੱਸਣਾ ਯਾਰ।
ਹਾਂ, ਜਰ ਕੀ ਹੁੰਦਾ ਨਾਲੇ ਜਰ ਕੀ ਹੁੰਦਾ ਹੈ? ਮੈਂ ਜਾਣਾ ਤੇਰੇ ਪਿਓ ਕੋਲੇ, ਅੰਦਰ ਅੰਦਰ ਹੀ ਐ।
ਹੈਗਾ।
ਮੈਂ ਜਾਣਾ ਉਹਦੇ ਕੋਲੇ।
ਕਿਉਂ, ਕੀ ਲੈਣਾ?
ਪਾਪਾ ਕਹੇ ਨਹੀਂ ਐ, ਪਾਪਾ ਹੀ ਕਹਿੰਦੇ।
ਅਸੀਂ ਕਦੇ ਆਪਦੇ ਵਾਲੇ ਨੂੰ ਨਹੀਂ ਆਖਿਆ ਪਾਪਾ, ਤੈਨੂੰ ਕੀ ਆਖਾਂਗੇ ਸੜੀ ਬੂਥੀ ਵਾਲਿਆ।
ਜਾਣਾ ਕਿ ਨਾ ਫੋਨ ਮਾਰੂ ਮੱਥੇ ਤੇ ਚੱਕ ਕੇ, ਖੂਨ ਦੀ ਤਤੀਰੀਆਂ ਨਹੀਂ ਬੰਦ ਹੋਣੀਆਂ। ਸਾਡੇ ਵਾਲਾ ਰੋੜਾ ਫੜਾ ਉਹ ਚੱਕ ਕੇ, ਪਾੜੇ ਦਾ ਮੱਥੇ ਵਾਲਾ ਰੋੜਾ ਮਾਰੇ ਦੇ ਮੱਥੇ 'ਚ।
ਉਹ ਕਾਣੂ ਕਾਣੂ ਮੱਲਾ ਕਾਣੂ, ਮੈਂ ਤਾਂ ਮਖੌਲ ਕਰਦਾ ਤੀ, ਮੈਂ ਤਾਂ ਤੇਰੇ ਪਿਓ ਦਾ ਲਿਹਾਜੀ ਆ। ਹੈਂ?
ਕਾਹਨੂੰ ਮਖੌਲ ਕਰਦਾ
ਕਾਹਨੂੰ ਪੁੱਤਾ, ਮੈਂ ਤਾਂ ਮਖੌਲ ਕਰਦਾ ਸੀ। ਐ ਅੱਜ ਕੱਲ ਨਾ ਨਾ ਨਾ, ਗਲਤੀ ਹੋ ਗਈ, ਗਲਤੀ ਹੋ ਗਈ। ਭਾਈ ਨਾ ਜਵਾਕ ਜੇ ਤੇਜ਼ ਹੋ ਗਏ ਅੱਜ ਕੱਲ ਦੇ, ਤੇਜ਼ ਹੋ ਗਏ। ਕਾਹਨੂੰ ਕਹੂੰਦੇ ਕੁਛ, ਸਾਨੂੰ ਬਥੇਰਾ ਕਹਾਇਆ ਲੋਕਾਂ ਨੇ। ਲੈ ਐ ਦੱਸ, ਮੈਨੂੰ ਕਹਿੰਦੇ 20 ਵਾਰ ਪਾਪਾ ਕਹੇ, ਮੈਂ 20 ਨੂੰ ਕਿਹਾ। ਭਾਈ ਦਾ ਜਾ ਰੋੜਾ ਛੱਡਦਾ ਓਏ।
ਆਇਆ।
ਹਰ ਹਰ ਹਰ, ਆ ਗਿਆ, ਆ ਗਿਆ, ਆ ਗਿਆ।
ਆਇਆ ਆਇਆ।
ਓਏ ਉਹ ਕਿਉਂ ਇਹਦੇ ਨਾਲ ਮਾਰੋ ਨਾ, ਮਾਰੋ ਨਾ, ਚੱਲ ਲੰਘਾ ਦੋ।
ਓ ਤੂੰ ਤੁਰ ਜਾ, ਤੁਰ ਜਾ, ਦੋ ਦੋ ਤੂੰ ਨਾ ਖਾ ਲਈ।
ਚੱਲ ਮੈਂ ਤਾਂ ਸਫਾਈ ਕੀ ਕਹਿਤਾ, ਸਫਾਈ ਕੀ ਕਹਿਤਾ ਹੈ, ਸਫਾਈ ਕੀ।
ਖੜ ਜਾ, ਖੜ ਜਾ।
ਉਹਨਾਂ ਦਾ।
ਇਹਨੂੰ ਨਾਨਕੇ ਛੱਡਿਆ ਹਾੜੇ ਮੇਰਾ ਪੁੱਤ ਬਣ ਕੇ ਦੇਖ, ਮਹੀਨੇ ਦੀਆਂ ਛੁੱਟੀਆਂ ਹੋ ਗਈਆਂ, ਘੱਟ ਤੋਂ ਘੱਟ 10 ਦਿਨ ਤਾਂ ਲਾ ਕੇ ਆਉਣਗੇ।
ਉਹ ਨਹੀਂ ਕੱਟਦੇ ਉੱਥੇ, ਜੀ ਨਹੀਂ ਲਾਉਂਦੇ ਇਹ।
ਕਿਉਂ ਜੀ ਕਾਹਤੋਂ ਨਹੀਂ ਲਾਉਂਦੇ ਉਹ?
ਇੱਥੇ ਕਹਿੰਦਾ ਇੱਥੇ ਹੀ ਰਹਿਣਾ, ਦਾਦੀ ਨਾਲ ਖੇਡਾਂਗੇ, ਨਾਲੇ ਨਾਲੇ ਪਾਪੇ ਨਾਲ ਖੇਡਾਂਗੇ, ਨਾਲੇ ਹੈ।
ਦੇਖ ਬੇ ਮੇਰੀ ਗੱਲ,
ਚਲੋ ਇਹ ਮੰਜਾ ਛਾਵੇਂ ਕਰੀਏ, ਨਾਲੇ ਓਲੇ ਜੇ ਬਹਿ ਕੇ ਫੋਨ ਦੇਖ ਲਾਂਗੇ। ਆ ਜਾ।
ਚੱਲ ਭਾਈ ਪੁੱਛ ਲਾ, ਤੂੰ ਪੁੱਛ ਲਾ ਵੀ ਜਾਣਗੇ ਕਿ ਨਾ। ਮੈਂ ਤਾਂ ਹੱਥ ਖੜੇ ਕਰ ਗਏ, ਕਹਿੰਦੇ ਅਸੀਂ ਤਾਂ ਜਾਂਦੇ ਨਹੀਂ।
ਐਂ ਕਿਉਂ ਨਹੀਂ ਜਾਂਦੇ? ਮੈਂ ਆਪੇ ਤੋਰੂੰਗੀ, ਤੂੰ ਲਿਜਾਣ ਵਾਲਾ ਬਣ।
ਫਿਰ ਜੇ ਇੱਥੇ ਆ ਗਿਆ ਕੋਈ ਜਵਾਕ ਹੋਰ ਰਿਸ਼ਤੇਦਾਰੀ ਵਾਲਾ ਫੇਰ?
ਮੈਂ ਤਾਂ ਬਾਬਾ ਗੁਰੂ ਰੱਜੀ ਤਾਂ ਹੀ ਕਿਸੇ ਜਵਾਕ ਨੂੰ, ਮੈਂ ਤਾਂ ਸਿੱਧਾ ਚਿੱਟਾ ਜਵਾਬ ਦੇ ਦੂੰ, ਨਾ ਭਾਈ ਮੈਂ ਤਾਂ ਮੇਰੀ ਲਾਤ ਨਹੀਂ ਸਾਂਭਦੀ ਕਿਸੇ ਨੂੰ, ਮੈਂ ਭਾਈ ਕੀ ਸਾਂਭ ਲੂੰਗੀ?
ਚੱਲ ਕੋਈ ਨਾ, ਮੈਂ ਛੱਡ ਆਊਂਗਾ। ਅੱਜ ਪੜ੍ਹੀ ਜਾਂਦੇ ਨੇ, ਮਸਾਂ ਬੈਠੇ ਨੇ ਉਹ, ਕੋਈ ਹੋਰ ਨਾ ਛੇੜਨੀ, ਕੰਮ ਪੂਰਾ ਕਰ ਲੈਣ ਦੇ ਛੁੱਟੀਆਂ ਦਾ ਉਹ।
ਓਏ ਆਹਾ, ਓਏ ਤਾਂ ਆਪਣੀ ਮੈਡਮ ਆ।
ਹਾਂ ਓਏ।
ਆਪਾਂ ਨੂੰ ਆਖਦੀ ਸੀ ਵੀ ਗਰਮੀਆਂ 'ਚ ਬਾਹਰ ਨਹੀਂ ਨਿਕਲਣਾ, ਪਹਾੜਾਂ 'ਚ ਫਿਰਦੀ ਆ।
ਮੰਮੀ, ਪਾਪਾ, ਦਾਦੀ।
ਮੰਮੀ ਏ, ਪਾਪਾ,
ਤੇ ਲੜਨ ਗਿਆ ਹੋਵੇ ਮੁੰਡਿਆਂ ਦੇ।
ਓਏ ਕੀ ਹੋ ਗਿਆ ਓਏ?
ਹਾਏ ਹਾਏ
ਓਏ ਓਏ ਕੀ ਹੋ ਗਿਆ?
ਬੇ ਹੋਇਆ, ਹਾਏ ਬੇ ਦੱਸ ਦੋ ਕੀ ਹੋ ਗਿਆ?
ਕੀ ਹੋ ਗਿਆ? ਕੋਈ ਲੜਦਾ ਨਹੀਂ ਗਿਆ ਕੁਛ?
ਮੈਡਮ ਲੜ ਗਈ।
ਲੱਗੀ।
ਤੇ ਸਾਲਾ ਮੈਡਮ ਕਿਵੇਂ ਲੜ ਗਈ?
ਹੈ ਮੈਡਮ ਲੜ ਗਈ? ਮੈਡਮ ਕੇ ਸੱਪ ਹੈ?
ਸਾਨੂੰ ਤਾਂ ਆਖ ਕੇ ਗਈ ਸੀ ਵੀ ਗਰਮੀਆਂ 'ਚ ਬਾਹਰ ਨਹੀਂ ਨਿਕਲਣਾ, ਪਹਾੜਾਂ ਤੇ ਘੁੰਮਦੀ ਫਿਰਦੀ ਆ।
ਫਿਰ ਘੁੰਮਦੀ ਆ, ਫਿਰ ਕਿੱਡੀ ਗੱਲ ਆ, ਅਗਲੀ ਤਨਖਾਹ ਲੈਂਦੀ ਆ ਬਈ ਤਾਂ ਘੁੰਮਦੀ ਆ।
ਫਿਰ ਸਾਨੂੰ ਤੁਸੀਂ ਬੁੱਧੂ ਬਣਾਉਂਦਾ, ਕਹਿੰਦੇ 2 ਘੰਟਿਆਂ ਨੂੰ ਮੈਡਮ ਆਉਂਦੀ ਹੈਗੀ।
ਮੈਂ ਬਣਾਇਆ ਥੋੜੀ, ਮਾਂ ਨੇ ਬਣਾਇਆ। ਇਹਨੇ ਦੱਸਿਆ ਉਹ ਮੈਡਮ ਸ਼ਿਮਲੇ ਗਈ ਹੋਈ ਆ।
ਹਾਂ
ਅਸੀਂ ਸਟੇਟਸ ਤੇ ਦੇਖਿਆ।
ਲੈ,
ਤੇ ਫੋਨ ਕਿਤੋਂ ਪੁੱਛ ਕੇ ਲਿਆਂਦਾ ਤੁਸੀਂ ਅੰਦਰੋਂ? ਹੈ ਕਿਹਨੇ ਚੱਕਿਆ ਤੁਹਾਡੇ ਚ ਫੋਨ ਅੰਦਰੋਂ?
ਤੁਸੀਂ ਨਾ ਇਹਨੂੰ ਫੋਨ ਫਾਨ ਦਿਆ ਕਰੋ।
ਅਸੀਂ ਕਦੋਂ ਕਦੋਂ ਫੜਾਇਆ?
ਹਾਂ,
ਆਪ ਲਿਆਏ ਚੱਕ ਕੇ ਚੋਰੀਆਂ। ਕਾਜ ਬੈਗ ਚ ਪਾ ਕੇ ਲਿਆਏ ਸੀ ਓਏ?
ਇਹੋ ਜਿਹਾ ਬਹਿਬਤਾ ਨਾ ਕਰਿਆ ਕਰੋ ਤੁਸੀਂ, ਜਾਣ ਦੋ ਜਾਣ ਦੋ ਤੁਸੀਂ। ਦੇਖ ਲੈ ਪੁੱਠੇ ਕਰ ਕਰਕੇ ਕੁੱਟੂੰਗੀ। ਇਹ ਤੂੰ ਡੰਡਾ ਪ੍ਰੇਟ ਕਰਿਆ ਕਰ ਵੀਰੇ ਮਾੜੀ ਮੋਟੀ ਇਹਨਾਂ ਤੇ, ਹੈਂ ਫੇਰ ਕਹੇਗਾ ਮੇਰੀ ਮਾਂ ਮੇਰੇ ਜਵਾਕਾਂ ਨੂੰ ਘੂਰਦੀ ਆ।
ਬਥੇਰੀ ਕਰਦਾ ਮੈਂ।
ਮੈਂ ਤਾਂ ਸੋਥੋਂ ਡਰਦੀ ਨਹੀਂ ਭਾਈ ਬੋਲਦੀ ਵੀ ਕੀ ਕਰਾਂ, ਚੱਲ ਦਿਮਾਗ ਖਾ ਲਿਆ।
ਆਵਰੇ ਫੜਾ ਫੋਨ ਓਏ, ਉਰੇ ਫੜਾ ਫੋਨ। ਤੜਕੇ ਦੇ ਅਸੀਂ ਉੱਥੇ ਫੋਨ ਭਾਲੀ ਜਾਂਦੇ ਆ।
ਦੇਖ ਲੈ ਫਿਰ ਬਿਨਾਂ ਦੱਸੇ ਮੋਬਾਈਲ ਚੱਕ ਕੇ ਬਾਹਰ ਆ ਗਏ, ਦੇਖੀ ਜਾਂਦੇ।
ਇਹਨਾਂ ਨੂੰ ਕਿਹਾ ਸੀ ਬਹਿ ਕੇ ਪੜ੍ਹ ਲਓ, ਮੈਡਮ ਆਉਣ ਵਾਲੀ ਆ, ਮੈਡਮ ਆਉਣ ਵਾਲੀ ਆ।
ਹਾਂ
ਉੱਤੋਂ ਮੈਡਮ ਪਤਾ ਨਹੀਂ ਇਹੀ ਜਿਹੜੀ ਸਟੇਟਸ ਲਾਈ ਬੈਠੀ ਆ।
ਐਵੇਂ ਵਾਧੂ ਲੋਕਾਂ ਦੇ ਘਰਾਂ 'ਚ ਕਲੇਸ਼ ਪਵਾਉਣਾ ਨੇ ਮੈਡਮ ਨੇ। ਇਹਨੂੰ ਤਾਂ ਕਹਿੰਦੀ ਮੈਂ 2 ਘੰਟੇ 'ਚ ਆ ਗਈ, ਆਪ ਉੱਥੇ ਘੁੰਮਦੀ ਫਿਰਦੀ ਐ। ਇਹ ਮੈਡਮ ਵਾਸਤੇ ਵੀ ਨਹੀਂ ਚੰਗੀ ਗੱਲ ਭਾਈ, ਅਲਾਂਬਾ ਦੇ ਕੇ ਸਕੂਲ 'ਚ ਜਾ ਕੇ ਆਈ, ਠੀਕ ਹੈ ਨਾ?
ਕੋਈ ਨਾ, ਪੜ੍ਹ ਲਓ ਚੁੱਪ ਕਰਕੇ।
ਹੁਣ ਚੱਕ ਲੀਆਂ ਕਾਪੀਆਂ।
ਚੱਲ ਬੇਬੇ ਕੋਈ ਨਾ, ਤੂੰ ਜਾ ਅੰਦਰ, ਮੈਂ ਬਣਾਉਣਾ ਰੇਲ ਇਹਨਾਂ ਦੀ। ਸੁਣਾਓ ਕੀ ਕੁਛ ਪੜਿਆ, ਸੁਣਾਓ ਕੀ ਪੜਿਆ ਫੋਨ ਦੇ ਬੈਠੇ ਨੇ।
ਬਾਪੂ, ਆ ਬਚਨ ਬਦਲ ਹੋ ਗਈ ਸੀ।
ਹੈਂ?
ਬਚਨ ਬਦਲ ਹੋ ਗਈ ਸੀ।
ਅੱਛਾ, ਬਚਨ ਬਦਲੋ ਤੀਵੀਂ।
ਸਾਰਾ ਪੰਗਾ ਹੀ ਤੀਵੀਂ ਨੇ ਪਾਇਆਗਾ। ਇੱਕ ਬਾਗੀ ਅੰਦਰ, ਇੱਕ ਬਾਗੀ ਬਾਜ਼ਾਰ, ਇੱਕ ਉਹ ਸਿਮਲੇ ਫਿਰਦੀ ਆਗੀ।
ਸਾਨੂੰ ਨਹੀਂ ਪਤਾ ਡੈਡੀ, ਜਿੱਥੇ ਵੀ ਸਾਡੀ ਮੈਡਮ ਗਈ ਆ ਨਾ, ਸਾਨੂੰ ਵੀ ਉੱਥੇ ਹੀ ਲੈ ਕੇ ਜਾ।
ਓ ਯਾਰ, ਮੈਡਮ ਤਾਂ ਆ ਗਈ ਹੋਊਗੀ ਘਰੇ, ਤੁਸੀਂ ਕਿਉਂ ਮੇਰਾ ਦਿਮਾਗ ਖਾਂਦੇ ਹੁੰਦੇ ਹੋ? ਆ ਦਾਦੀ ਮੂਹਰੇ ਵੀ ਚੁੱਪ ਕਰਕੇ ਬੈਠ ਹੀ ਗਏ ਸੀ, ਮੈਨੂੰ ਫੇਰ ਚਾਂਭਣ ਲੱਗੇ ਮੇਰੇ ਅੱਗੇ ਤੁਸੀਂ।
ਸਾਨੂੰ ਤਾਂ ਡੈਡੀ ਤੂੰ ਉੱਥੇ ਹੀ ਲੈ ਕੇ ਜਾ ਜਿੱਥੇ ਮੈਡਮ ਫਿਰਦੀ ਆਗੀ ਸਿਮਲੇ।
ਓਏ ਮੈਡਮ ਆ ਗਈ ਹੋਊ ਵਾਪਸ, ਹੁਣ ਇੰਨਾ ਟਾਈਮ ਥੋੜੀ ਸ਼ਿਮਲੇ ਰਹੂਗਾ।
ਸਾਨੂੰ ਹੈਗਾ ਨਹੀਂ ਵਿਸ਼ਵਾਸ, ਜੇ ਮੈਡਮ ਵਾਪਸ ਘਰੇ ਆ ਗਈ, ਫੋਨ ਲਾ ਕੇ ਗੱਲ ਕਰਾ।
ਉਹ ਪੁੱਤ, ਉਹ ਪੜ੍ਹ ਲਓ ਓਏ, ਕਿਉਂ ਇਹ ਚੱਕਰਾਂ 'ਚ ਪਏ ਹੋ? ਹੈਂ, ਕੀ ਕਰਨਾ ਤੁਸੀਂ ਫੋਨ ਲਾ ਕੇ ਮੈਡਮ ਨੂੰ? ਮੇਰੇ ਤੇ ਤਰਸ ਖਾ ਲਓ ਪੁੱਤ ਬਣ ਕੇ ਮਾੜਾ ਮੋਟਾ।
ਨਹੀਂ ਡੈਡੀ ਯਾਰ, ਤੂੰ ਫੋਨ ਲਾ ਕੇ ਦੇ ਸਾਨੂੰ।
ਫੋਨ ਲਾ ਯਾਰ ਤੂੰ ਸਾਨੂੰ।
ਹੈਲੋ।
ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਆਪਣਾ ਇਹਦਾ ਗੁਰਦੀਪ ਤੇ ਰਣਦੀਪ ਦਾ ਪਾਪਾ ਬੋਲਦਾ ਸੀਗਾ ਜੀ।
ਅੱਛਾ ਅੱਛਾ ਅੱਛਾ, ਹਾਂਜੀ ਹਾਂਜੀ, ਹੋਰ ਠੀਕ ਠਾਕ ਹੋ ਜੀ?
ਹਾਂ ਜੀ, ਸਾਰੇ ਵਧੀਆ ਆਪਣੇ, ਤੁਸੀਂ ਦੱਸੋ?
ਹਾਂਜੀ ਹਾਂ, ਵਧੀਆ। ਹਾਂ, ਦੱਸੋ ਜੀ।
ਇਹ ਜਵਾਕਾਂ ਨੇ ਮਿਲਣ ਆਉਣਾ ਸੀ ਜੀ ਤੁਹਾਨੂੰ।
ਮਿਲਣ ਆਉਣਾ? ਉਹ ਕਿਉਂ? ਦੇਖੋ, ਮੇਰੀ ਗੱਲ ਸੁਣੋ, ਗਰਮੀਆਂ ਦੀਆਂ ਛੁੱਟੀਆਂ ਚੱਲ ਰਹੀਆਂ ਨੇ, ਤੁਸੀਂ ਜਵਾਕਾਂ ਨੂੰ ਘਰੇ ਰੱਖੋ, ਐਵੇਂ ਬਾਹਰ ਗਰਮੀ ਲੱਗ ਗਈ ਤਾਂ ਔਖਾ ਹੋ ਜਾਊਗਾ।
ਆਹਰ ਜੀ, ਗਰਮੀ ਗੁਰਮੀ ਤਾਂ ਇਹਨਾਂ ਨੂੰ ਲੱਗਦੀ ਨਹੀਂ, ਇਹ ਤਾਂ ਬੜੀ ਗਰਮੀ ਚ ਹੋਏ। ਜੇ ਅਸੀਂ ਆ ਜਾਈਏ, ਤੁਹਾਨੂੰ ਕੋਈ ਗੁੱਸਾ ਗਿੱਲਾ ਤਾਂ ਨਹੀਂ?
ਕੰਮ ਕੀ ਆ ਉਹ ਦੱਸੋ। ਨਹੀਂ, ਮੈਨੂੰ ਤਾਂ ਕੀ ਗੁੱਸਾ ਗਿੱਲਾ ਹੋਣਾ, ਪਰ ਤੁਸੀਂ।
ਆਏ ਆ ਮੈਡਮ ਵੀ ਇਹ ਟਿਕ ਜਾਣਗੇ ਜੀ, ਮੇਰੀ ਜਾਨ ਨੂੰ ਸਿਆਪਾ ਪਿਆ ਪਿਆ।
ਚਲੋ ਠੀਕ ਹੈ ਜੀ, ਆ ਜਾਓ ਤੁਸੀਂ।
ਕਿੱਥੇ ਜੇ ਮਕਾਨ ਰਹਿ ਗਿਆ ਜੀ ਆਪਣਾ?
ਤੁਸੀਂ ਐਂ ਕਰਿਓ, ਆਪਣੇ ਜਨਤਾ ਨਗਰ ਹੈ ਨਾ, ਜਨਤਾ ਨਗਰ 'ਚ ਹਾਊਸ ਨੰਬਰ 7, ਹਾਊਸ ਨੰਬਰ 7 'ਚ ਆ ਜਿਓ।
ਹਾਊਸ ਨੰਬਰ 7 ਕਹਿੰਦੇ ਆ ਪੁੱਤ ਮੈਡਮ, ਯਾਦ ਰੱਖਿਓ।
ਹਾਂ।
ਹਾਂ, ਜਨਤਾ ਨਗਰ ਚ। ਬਸ ਅਸੀਂ ਤੁਰਦੇ ਆ ਜੀ।
ਠੀਕ ਹੈ ਜੀ, ਆ ਜਾਓ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਲੋਕਾਂ ਦਾ ਵੀ ਸਰਿਆ ਪਿਆ, ਇਹਨਾਂ ਨੂੰ ਵੀ ਟੇਕ ਨਹੀਂ ਹੈਗੀ ਗਰਮੀ 'ਚ, ਨਾ ਟਿਕਣ ਦਿੰਦੇ ਨੇ ਤੇ ਨਾ ਆਪ ਟਿਕਦੇ ਨੇ।
ਉਹ ਗੁਰਕੀਰਤ, ਦੇਖੋ ਕਿੱਡੀਆਂ ਵੱਡੀਆਂ ਕੋਠੀਆਂ ਪਾ ਰੱਖੀਆਂ ਨੇ।
ਉਹ ਕੋਠੀਆਂ ਦਾ ਪਾਊਗੀ, ਪੈਸੇ ਲੈ ਲੈ ਕੇ ਆਪਣੇ ਬਾਪੂ ਨੂੰ ਨੰਗ ਜਾ ਕਰਤਾ।
ਇਹ ਤਾਂ ਹੋਰ ਚਵਾਰਾ ਸੱਤ ਲਿਆ, ਆਪਣੇ ਬਾਪੂ ਨੇ ਤਾਂ ਪੈਸੇ ਦੇਣੇ ਆ।
ਚੁੱਪ ਕਰ ਓਏ, ਭਕਾਈ ਮਰੀ ਜਾਂਦੇ ਹੋ। ਨਾਲੇ ਉੱਥੇ ਚੁੱਪ ਕਰਕੇ ਖੜ ਜਾਓ, ਕਿਤੇ ਮੇਰੀ ਬੇਇੱਜ਼ਤੀ ਕਰਾ ਦੋ। ਸੁਣ ਗਿਆ ਓਏ?
ਹੂੰ।
ਅੰਦਰ ਹੀ ਨਾ ਵੜ ਜਾਓ ਕਿਤੇ, ਪਹਿਲਾਂ ਬੈਲ ਮਾਰਾਂਗੇ, ਠੀਕ ਆ? ਨਾਲੇ ਮੈਡਮ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਉਣੀ ਆ, ਠੀਕ ਆ?
ਠੀਕ ਆ। ਠੀਕ ਆ।
ਐ ਨਹੀਂ ਪਤਾ ਨਹੀਂ ਇਹ ਤੋਂ ਬਾਅਦ ਹੋਰ ਫੀਸ ਵਧਾ ਦੇ ਇਹ।
ਓਏ ਆ ਜਾਓ ਹੁਣ।
ਠੀਕ ਆ ਬਾਪੂ।
ਅੱਗੇ ਤੈਨੂੰ ਬਾਹਲੀ ਅੱਕਦੀ ਆ ਓਏ, ਪੰਪ ਜਿਹਾ ਕਿਸੇ ਥਾਂ ਦਾ।
ਤੁਹਾਡੇ ਤੋਂ ਗਰਮੀ ਟਿੱਕੇ ਨਹੀਂ ਬੈਠਿਆ ਜਾਂਦਾ ਘਰੇ?
ਟਿਕ ਕਿਵੇਂ ਜਾਈਏ ਜੀ, ਤੁਹਾਡੇ ਸਟੇਟਸ ਨੇ ਨਹੀਂ ਟਿਕਣ ਦਿੱਤਾ।
ਚੁੱਪ ਕਰ ਓਏ।
ਹੋਇਆ ਕੀ ਸੀ ਵੈਸੇ?
ਹੋਣਾ ਤਾਂ ਕੀ ਸੀ ਬਾਜੀ, ਜਿਹੜਾ ਕੁਛ ਹੋਇਆ ਤੁਹਾਡੇ ਪੈਰੀਂ ਹੋਇਆ।
ਮੇਰੇ ਪੈਰੇ ਹੋਇਆ? ਕੀ ਮਤਲਬ?
ਮਤਲਬ ਤੇ ਇਹ ਆ, ਤੁਸੀਂ ਸਟੇਟਸ ਲਾਉਣੇ ਬੰਦ ਕਰ ਦਿਓ, ਨਹੀਂ ਸਾਡਾ ਸਟੇਟਸ ਬਹੁਤ ਡਾਊਨ ਵਗ ਜੂ ਇਸ ਹਿਸਾਬ ਨਾਲ।
ਮੇਰੀ ਮਰਜ਼ੀ।
ਆ ਫਿਰ ਆਪਦੀ ਮਰਜ਼ੀ ਆਪਦੇ ਕੋਲ ਹੀ ਰੱਖ ਲਿਆ ਕਰੋ ਜੀ। ਆ ਤੁਹਾਡੀਆਂ ਮਰਜ਼ੀਆਂ ਦੇਖ ਕੇ ਸਾਡੇ ਵਾਲੇ ਜਵਾਕ ਵਿਗੜੀ ਜਾਂਦੇ ਨੇ। ਸਾਡੇ ਕੋਲ ਇੰਨਾ ਵਿੱਤ ਹੈ ਨਹੀਂ ਵੀ ਅਸੀਂ ਪਹਾੜਾਂ 'ਚ ਲੈ ਜਾਈਏ। ਅੱਧਾ ਪਿੰਡ ਆਜੂ ਤੁਹਾਡੇ ਕੋਲੇ ਇਸ ਹਿਸਾਬ ਨਾਲ ਤਾਂ, ਜੇ ਸਾਰਿਆਂ ਨੇ ਸਟੇਟਸ ਦੇਖ ਲਏ ਹੈ ਜੀ। ਬਾਕੀ ਦੇਖੋ ਜੀ, ਮੈਂ ਤਾਂ ਇਹਨਾਂ ਨੂੰ ਸਮਝਾਇਆ ਸੀਗਾ ਵੀ ਮੈਡਮ ਓਏ ਵਾਪਸ ਮੁੜ ਆਏ ਹੋਣਗੇ ਸ਼ਿਮਲੇ ਤੋਂ। ਇਹ ਮਾਂ ਦੇ ਪੁੱਤ ਕਹਿੰਦੇ ਮੈਡਮ ਤਾਂ 2-2 ਘੰਟੇ ਕੰਟੀਨ ਚੋਂ ਨਹੀਂ ਮੁੜਦੇ, ਸ਼ਿਮਲੇ ਚੋਂ ਇੰਨੇ ਛੇਤੀ ਕਿੱਥੇ ਮੁੜ ਆਏ ਹੋਣਗੇ। ਪਰ ਮੈਂ ਤੁਹਾਡੀ ਬਹੁਤ ਇੱਜ਼ਤ ਕਰਦਾ ਜੀ।
ਹਾਂ
ਆ ਖੜੇ ਆ, ਉਹ ਦੇਖ, ਕਰ ਲਓ ਦਰਸ਼ਨ।
ਹਾਂਜੀ ਹਾਂਜੀ, ਕਰ ਲਏ ਦਰਸ਼ਨ। ਮੈਨੂੰ ਪਤਾ ਲੱਗ ਗਿਆ ਤੁਸੀਂ ਮੇਰੀ ਕਿੰਨੀ ਇੱਜ਼ਤ ਕਰਦੇ ਹੋ ਤੇ ਤੁਹਾਡੇ ਬੱਚੇ ਕਿੰਨੀ ਇੱਜ਼ਤ ਕਰਦੇ ਨੇ। ਹੁਣ ਆਪਦੇ ਜਵਾਕਾਂ ਨੂੰ ਆਪਦੇ ਘਰੇ ਲੈ ਜਾਓ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਚੰਗਾ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਆ ਦੇਖ ਲਓ ਓਏ, ਉਹੀ ਮੈਡਮ ਆ ਜਿਹੜੀ ਆਪਾਂ ਨੂੰ ਐਡਮਿਸ਼ਨ ਵੇਲੇ ਕੋਕ ਪਿਆਉਂਦੀ ਹੁੰਦੀ ਸੀ, ਅੱਜ ਪਾਣੀ ਵੀ ਨਹੀਂ ਪਿਆ ਹੈ। ਹੂੰ ਕੀ
ਉਹ ਪਾਣੀ ਛੱਡ ਬਾਪੂ, ਇਹਨੇ ਤਾਂ ਅੰਦਰ ਵੀ ਨਹੀਂ ਬਾੜਿਆ।
ਇੰਨੀ ਬੇਗੁਰੀ ਮੈਡਮ ਨਹੀਂ ਦੇਖੀ ਮੈਂ ਕਦੇ।
ਬੇਗੁਰੀ ਤਾਂ ਪੁੱਤ ਇੰਨੀ ਮੈਂ ਵੀ ਨਹੀਂ ਦੇਖੀ ਓਏ। ਆ ਇਦੋਂ ਤਾਂ ਸਾਡੇ ਵਾਲੀਆਂ ਮੈਡਮਾਂ ਚੰਗੀਆਂ ਸੀ, ਜਿਹੜੀਆਂ ਸਵਾਟਰ ਕੋਟੀਆਂ ਬਣ ਕੇ ਟਾਈਮ ਪਾਸ ਕਰਦੀਆਂ ਸੀ। ਆ ਮੇਰੇ ਸਾਲੇ ਦੇ ਸੋਸ਼ਲ ਮੀਡੀਆ ਜਿਹਨੇ ਹੁਣੀ ਆਉਣਾ ਸੀਗਾ ਓਏ। ਆ ਸਾਡੇ ਟਾਈਮ ਵਾਲੀਆਂ ਮੈਡਮਾਂ ਸੀ ਅਸਲ, ਚਾਹੇ ਵਿਚਾਰੀਆਂ ਸਵਾਟਰ ਕੋਟੀਆਂ ਹੀ ਬੁਣੀ ਜਾਂਦੀਆਂ, ਪਰ ਕੁਛ ਗਲਤ ਤਾਂ ਨਹੀਂ ਸੰਦੇਸ਼ ਦਿੰਦੀਆਂ ਸੀਗੀਆਂ। ਉਦੋਂ ਮੇਰੇ ਸਾਲੇ ਦਾ ਮਾੜੀ ਕਿਸਮਤ ਵਾਲਾ ਸੋਸ਼ਲ ਮੀਡੀਆ ਨਹੀਂ ਸੀ ਓਏ। ਸੋਸ਼ਲ ਮੀਡੀਆ ਵੀ ਇਹਨਾਂ ਦੇ ਟਾਈਮ ਤੇ ਆਇਆ। ਜੇ ਉਦੋਂ ਹੁੰਦਾ ਘੱਟੋ ਘੱਟ ਜਵਾਕ ਕੋ ਸਿੱਖ ਤਾਂ ਲੈਂਦੇ। ਆਹ ਦੇਖ ਲੈ, ਛੁੱਟੀਆਂ 'ਚ ਵੀ ਸਾਡੀ ਮੈਡਮ ਤਾਣੀ ਤੇ ਬੈਠੀ ਹੈ। ਇਹ ਮਾਂ ਦੇ ਪੁੱਤ ਪਹਾੜਾਂ ਤੇ ਚੜੀਆਂ ਰਹਿਣਗੀਆਂ, ਨਾਲੇ ਮੇਰੇ ਘਰ ਵਾਲੀ ਨੂੰ ਰੀਸ ਲਾਊਗੀ। ਚਲੋ, ਕਿਉਂ ਦੰਦ ਕੱਢਿਆ ਖੁਸਰਿਆਂ ਵਾਂਗੂ ਤੁਸੀਂ ਓਏ? ਪੀਲੀ ਸ਼ਬੀਲ। ਮਾਂ ਦੇ ਪੁੱਤਾਂ ਨੇ ਖਹਿੜਾ ਨਹੀਂ ਛੱਡਿਆ, ਆ ਕੇ ਸ਼ਿਮਲੇ ਵਾਲੀ ਮੈਡਮ ਦੇ ਦਰਸ਼ਨ ਕਰਨੇ। ਭੈਣ ਦਾ ਬਾਬਾ ਹੈਗਾ ਕੋਈ ਇਹ? ਕੱਢੀ ਜਾਂਦੇ ਦੰਦ ਹੁਣ। ਚਲੋ, ਨਾਲ ਦਾ 50-50 ਰੁਪਈਆਂ ਦਾ ਤੇਲ ਫੂਕਤਾ, ਨਾਲੇ ਚਾਹ ਨਹੀਂ ਪਈ। ਜਾ ਓਏ ਤੇਰੇ।